ਸਤਿ ਸ਼੍ਰੀ ਅਕਾਲ ਜੀ। ਅਸ਼ਨੂਰ ਪੁੱਤ, ਤੂੰ ਬੋਲਦੀ ਕਿਉਂ ਨਹੀਂ ਆ? ਕੀ ਹੋਇਆ ਆ? ਕਿਉਂ ਰੋਨੀ ਆ? ਕੁਝ ਤਾਂ ਕਹਿ। ਬਲਜੀਤ ਸਿੰਘ ਅਸ਼ਨੂਰ ਦੇ ਪਾਪਾ, ਜਿਹੜੇ ਹਰ ਦੂਜੇ ਤੀਜੇ ਦਿਨ ਆਪਣੀ ਧੀ ਅਸ਼ਨੂਰ ਨਾਲ ਗੱਲ ਕਰਦੇ, ਪਰ ਹੁਣ 4-5 ਦਿਨ ਲੰਘ ਗਏ। ਬਲਜੀਤ ਸਿੰਘ ਨੇ ਕਈ ਵਾਰ ਫੋਨ ਵੀ ਕੀਤਾ, ਪਰ ਕੋਈ ਜਵਾਬ ਨਾ ਆਇਆ। ਇੱਕ ਦਿਨ ਅਸ਼ਨੂਰ ਦੇ ਪਤੀ ਮਨਿੰਦਰ ਨੇ ਫੋਨ ਚੁੱਕਿਆ ਤੇ ਬੋਲਿਆ, "ਪਾਪਾ ਜੀ, ਇੱਥੇ ਸਭ ਠੀਕ ਆ। ਉਹ ਬਸ ਅਸ਼ਨੂਰ ਦੀ ਥੋੜ੍ਹੀ ਸਿਹਤ ਖਰਾਬ ਸੀ ਤਾਂ ਉਹ ਦਵਾਈ ਖਾ ਕੇ ਸੁੱਤੀ ਪਈ ਆ।" 7 ਦਿਨਾਂ ਤੱਕ ਧੀ ਦੀ ਆਵਾਜ਼ ਬਲਜੀਤ ਸਿੰਘ ਨਾ ਸੁਣ ਪਾਏ, ਜਿਹਦਾ ਕਰਕੇ ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਨੂੰ ਘਬਰਾਹਟ ਹੋਣ ਲੱਗੀ। ਅੱਜ 8ਵਾਂ ਦਿਨ ਸੀ, ਸਵੇਰ ਦਾ ਵੇਲਾ ਸੀ। ਬਲਜੀਤ ਸਿੰਘ ਜਾਣਦੇ ਸੀ ਕਿ ਮਨਿੰਦਰ ਇਸ ਵਕਤ ਆਫਿਸ ਚਲਿਆ ਜਾਂਦਾ ਆ। ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਨੇ ਵੀ ਠਾਣ ਲਿਆ ਕਿ ਅੱਜ ਤਾਂ ਅਸੀਂ ਅਸ਼ਨੂਰ ਨਾਲ ਗੱਲ ਕਰਕੇ ਹੀ ਰਹਾਂਗੇ। ਆਖਿਰ ਇਹੋ ਜਿਹਾ ਕੀ ਹੋ ਗਿਆ ਕਿ ਉਹ ਫੋਨ ਤੇ ਗੱਲ ਵੀ ਨਹੀਂ ਕਰ ਰਹੀ? ਮਨਿੰਦਰ ਦੇ ਦੱਸਣ ਤੋਂ ਬਾਅਦ ਵੀ ਬਲਜੀਤ ਸਿੰਘ ਦਾ ਦਿਲ ਇਹ ਮੰਨਣ ਨੂੰ ਬਿਲਕੁਲ ਤਿਆਰ ਨਹੀਂ ਸੀ ਕਿ ਸਭ ਠੀਕ ਆ। ਉਹਨਾਂ ਨੇ 10 ਵਜੇ ਤੋਂ ਫੋਨ ਕਰਨਾ ਸ਼ੁਰੂ ਕਰ ਦਿੱਤਾ। ਅੱਧੇ ਘੰਟੇ ਤੱਕ ਉਹ ਫੋਨ ਕਰਦੇ ਰਹੇ, ਪਰ ਕੋਈ ਜਵਾਬ ਨਾ ਆਇਆ। ਬਲਜੀਤ ਸਿੰਘ ਨੇ ਪਿਛਲੀ ਰਾਤ ਹੀ ਜਾ ਕੇ ਨਵੀਂ ਸਿਮ ਲੈ ਲਈ ਸੀ। ਹੁਣ ਉਹਨਾਂ ਨੇ ਕੁਝ ਦੇਰ ਰੁਕ ਕੇ ਇੱਕ ਨਵੇਂ ਨੰਬਰ ਤੋਂ ਫੋਨ ਕੀਤਾ। ਕੁਝ ਦੇਰ ਬੈਲ ਵੱਜਣ ਤੋਂ ਬਾਅਦ ਕਿਸੇ ਨੇ ਫੋਨ ਚੁੱਕਿਆ। ਇੱਧਰ ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਆਪਣੀ ਧੀ ਦੀ ਚਹਿਕਦੀ ਆਵਾਜ਼ ਸੁਣਨ ਦੀ ਚਾਅ 'ਚ ਬੈਠੇ ਸੀ ਤੇ ਉਧਰੋਂ ਹੌਲੀ-ਹੌਲੀ ਆਵਾਜ਼ 'ਚ ਹੈਲੋ ਸੁਣਾਈ ਦਿੱਤਾ। ਥੋੜ੍ਹੀ ਦੇਰ ਤਾਂ ਬਲਜੀਤ ਸਿੰਘ ਨੇ ਕੁਝ ਨਾ ਕਿਹਾ ਤਾਂ ਅਸ਼ਨੂਰ ਨੇ ਉਦਾਸ ਜਿਹੀ ਆਵਾਜ਼ ਵਿੱਚ ਕਿਹਾ, "ਹੈਲੋ, ਕੌਣ ਆ? ਕਿਹਦੇ ਨਾਲ ਗੱਲ ਕਰਨੀ ਆ ਤੁਸੀਂ?" ਬਲਜੀਤ ਸਿੰਘ ਦਾ ਗਲਾ ਭਰ ਗਿਆ। ਉਹਨਾਂ ਨੇ ਕਿਹਾ, "ਅਸ਼ਨੂਰ ਪੁੱਤ, ਠੀਕ ਆ ਨਾ ਤੂੰ?" ਇੰਨਾ ਸੁਣਦੇ ਹੀ ਅਸ਼ਨੂਰ ਫੋਨ ਤੇ ਹੀ ਫੁੱਟ-ਫੁੱਟ ਕੇ ਰੋਣ ਲੱਗੀ ਤੇ ਉਹਦੀ ਆਵਾਜ਼ ਬਲਜੀਤ ਸਿੰਘ ਨੂੰ ਸਾਫ਼ ਆ ਰਹੀ ਸੀ। ਮਾਂ ਪਿਓ ਦਾ ਤਾਂ ਜਿਵੇਂ ਦਿਲ ਹੀ ਨਿਕਲ ਗਿਆ ਹੋਵੇ। ਅਸ਼ਨੂਰ ਦੀ ਮਾਂ ਨੇ ਲੜਖੜਾਉਂਦੀ ਹੋਈ ਆਵਾਜ਼ 'ਚ ਕਿਹਾ, "ਪੁੱਤ, ਕੁਝ ਤਾਂ ਬੋਲ, ਤੇਰੀ ਆਵਾਜ਼ ਸੁਣਨ ਨੂੰ ਅਸੀਂ ਤਰਸ ਗਏ ਆਂ, ਬੋਲ ਨਾ ਪੁੱਤ।" ਅਸ਼ਨੂਰ ਬਿਨਾਂ ਕੋਈ ਜਵਾਬ ਦਿੱਤੇ ਬਸ ਰੋਈ ਜਾ ਰਹੀ ਸੀ। ਇਧਰੋਂ ਬਲਜੀਤ ਸਿੰਘ ਪੁੱਛਦੇ ਰਹਿ ਗਏ, ਪਰ ਰੋਂਦੇ ਰੋਂਦੇ ਅਸ਼ਨੂਰ ਨੇ ਫੋਨ ਕੱਟ ਦਿੱਤਾ।
ਅਸ਼ਨੂਰ ਦੀ ਮਾਂ ਵੀ ਬਹੁਤ ਜ਼ਿਆਦਾ ਰੋਣ ਲੱਗੀ। ਬਲਜੀਤ ਸਿੰਘ ਦੇ ਹੱਥੋਂ ਵੀ ਫੋਨ ਡਿੱਗ ਗਿਆ। ਭਰੇ ਹੋਏ ਗਲੇ ਤੇ ਨਮ ਅੱਖਾਂ ਨਾਲ ਉਹ ਸਿਰ ਤੇ ਹੱਥ ਰੱਖ ਕੇ ਬਹਿ ਗਏ। ਉਹਨਾਂ ਦੀ ਹਾਲਤ ਵੇਖ ਕੇ ਉਹਨਾਂ ਦੀ ਪਤਨੀ ਨੇ ਉਹਨਾਂ ਦੇ ਮੋਢੇ ਨੂੰ ਫੜਿਆ ਤੇ ਦਿਲਾਸਾ ਦਿੱਤਾ, ਪਰ ਦੋਵੇਂ ਹੁਣ ਇੱਕ ਹੀ ਕਿਸ਼ਤੀ 'ਚ ਸਵਾਰ ਸੀ। ਬਲਜੀਤ ਸਿੰਘ ਨੇ ਥੋੜ੍ਹਾ ਸੋਚਣ ਵਿਚਾਰਨ ਤੋਂ ਬਾਅਦ ਕਿਹਾ ਕਿ ਤੂੰ ਸਮਾਨ ਪੈਕ ਕਰ, ਆਪਾਂ ਅਸ਼ਨੂਰ ਦੇ ਕੋਲ ਜਾਵਾਂਗੇ, ਅੱਜ ਹੀ ਸ਼ਾਮ ਨੂੰ ਨਿਕਲਦੇ ਹਾਂ। ਤਾਂ ਅਸ਼ਨੂਰ ਦੀ ਮਾਂ ਨੇ ਇਤਰਾਜ਼ ਕਰਦੇ ਹੋਏ ਕਿਹਾ, ਪਰ ਇਵੇਂ ਅਚਾਨਕ ਬਿਨਾਂ ਕਿਸੇ ਨੂੰ ਦੱਸੇ ਜੇ ਆਪਾਂ ਅਸ਼ਨੂਰ ਦੇ ਸਹੁਰੇ ਪਹੁੰਚ ਗਏ ਤਾਂ ਉਹਦੇ ਘਰ ਵਾਲੇ ਕੀ ਸੋਚਣਗੇ? ਕਿਤੇ ਉਹ ਨਾਰਾਜ਼ ਹੀ ਨਾ ਹੋ ਜਾਣ। ਸਾਨੂੰ ਉਹਨਾਂ ਨੂੰ ਦੱਸ ਦੇਣਾ ਚਾਹੀਦਾ ਆ ਕਿ ਅਸੀਂ ਆਉਣ ਲੱਗੇ ਹਾਂ। ਨਹੀਂ, ਕੁਝ ਨਹੀਂ ਦੱਸਣਾ ਉਹਨਾਂ ਨੂੰ। ਕੌਣ ਕੀ ਸੋਚਦਾ ਆ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਨੂੰ ਫਰਕ ਪੈਂਦਾ ਆ ਤਾਂ ਬਸ ਆਪਣੀ ਧੀ ਦੇ ਅੱਥਰੂਆਂ ਨਾਲ। ਕੁਝ ਤਾਂ ਬੁਰਾ ਹੋਇਆ ਆ ਉਹਦੇ ਨਾਲ। ਅਗਲੇ ਦਿਨ 11 ਵਜੇ ਉਹ ਅਸ਼ਨੂਰ ਦੇ ਸਹੁਰੇ ਪਹੁੰਚ ਗਏ। ਉਹਨਾਂ ਨੂੰ ਇਸ ਤਰ੍ਹਾਂ ਅਚਾਨਕ ਵੇਖ ਕੇ ਮੰਨੋ ਜਿਵੇਂ ਉਹਦੇ ਸਹੁਰੇ ਪਰਿਵਾਰ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਹੋਵੇ। ਉਹ ਹੜਬੜਾ ਗਏ ਤੇ ਬੋਲੇ, ਤੁਸੀਂ ਦੱਸਿਆ ਵੀ ਨਹੀਂ। ਉਦੋਂ ਹੀ ਅਸ਼ਨੂਰ ਦੀ ਸੱਸ ਬੋਲੀ, ਐਵੇਂ ਅਚਾਨਕ, ਸਭ ਠੀਕ ਤਾਂ ਹੈ ਨਾ ਭੈਣ ਜੀ? ਬਲਜੀਤ ਸਿੰਘ ਨੇ ਆਪਣੇ ਗੁੱਸੇ ਨੂੰ ਸ਼ਾਂਤ ਕਰਦੇ ਹੋਏ ਕਿਹਾ, ਕੁਝ ਨਹੀਂ, ਕੱਲ੍ਹ ਦੀ ਸਾਨੂੰ ਅਸ਼ਨੂਰ ਦੀ ਬੜੀ ਯਾਦ ਆ ਰਹੀ ਸੀ। ਅਸ਼ਨੂਰ ਨੂੰ ਬੁਲਾਇਓ, ਕਿੱਥੇ ਆ ਉਹ? ਹਾਂ ਹਾਂ, ਹੁਣੇ ਬੁਲਾਉਂਦੇ ਆ। ਅਸ਼ਨੂਰ ਬਾਹਰ ਆਈ ਤਾਂ ਉਹਨੇ ਆਪਣਾ ਮੂੰਹ ਦੁਪੱਟੇ ਨਾਲ ਢੱਕਿਆ ਹੋਇਆ ਸੀ। ਬਲਜੀਤ ਸਿੰਘ ਨੇ ਕਿਹਾ, ਪੁੱਤ, ਅਸੀਂ ਤੇਰੇ ਮਾਂ ਪਿਓ ਆ, ਸਾਡੇ ਕੋਲੋਂ ਕੀ ਮੂੰਹ ਲੁਕਾਉਣਾ? ਅਸ਼ਨੂਰ ਕੁਝ ਨਹੀਂ ਬੋਲ ਰਹੀ ਸੀ, ਚੁੱਪਚਾਪ ਖੜੀ ਸੀ। ਉਦੋਂ ਹੀ ਅਸ਼ਨੂਰ ਦੀ ਮਾਂ ਨੇ ਉਹਦਾ ਦੁਪੱਟਾ ਪਰੇ ਕੀਤਾ ਤੇ ਫਿਰ ਜੋ ਉਹਨਾਂ ਨੇ ਵੇਖਿਆ, ਮੰਨੋ ਜਿਵੇਂ ਉਹਨਾਂ ਦੇ ਸਾਹ ਰੁਕ ਗਏ ਹੋਣ। ਅਸ਼ਨੂਰ ਦੇ ਮੂੰਹ ਤੇ ਕਾਲੇ ਨਿਸ਼ਾਨ ਸੀ, ਅੱਖਾਂ ਸੁੱਜੀਆਂ ਹੋਈਆਂ ਸੀ, ਜਿਵੇਂ ਉਹਦਾ ਚਿਹਰਾ ਖੁਦ ਹੀ ਉਹਦਾ ਦਰਦ ਬਿਆਨ ਕਰ ਰਿਹਾ ਹੋਵੇ। ਦਰਦ ਦਾ ਘੁੱਟ ਪੀਂਦੇ ਹੋਏ ਅਸ਼ਨੂਰ ਦੀ ਮਾਂ ਨੇ ਕਿਹਾ, ਇਹ ਕੀ ਹੋਇਆ ਪੁੱਤ, ਕਿਵੇਂ ਲੱਗੀ ਏ ਸੱਟ? ਅਸ਼ਨੂਰ ਰੋਂਦੀ ਹੋਈ ਜ਼ਮੀਨ ਤੇ ਬਹਿ ਗਈ। ਮਾਂ ਅਸ਼ਨੂਰ ਦਾ ਦਰਦ ਬਰਦਾਸ਼ਤ ਨਾ ਕਰ ਪਾਈ। ਬਲਜੀਤ ਸਿੰਘ ਦਾ ਸ਼ੱਕ ਹੁਣ ਯਕੀਨ 'ਚ ਬਦਲ ਚੁੱਕਾ ਸੀ। ਆਪਣੀ ਧੀ ਦੀ ਇਹੋ ਜਿਹੀ ਹਾਲਤ ਵੇਖਣ ਤੋਂ ਬਾਅਦ ਤਾਂ ਕੋਈ ਵੀ ਮਾਂ-ਪਿਓ ਚੁੱਪ ਨਹੀਂ ਰਹਿ ਸਕਦਾ। ਉਹਨਾਂ ਨੇ ਉੱਚੀ ਆਵਾਜ਼ ਵਿੱਚ ਮਨਿੰਦਰ ਨੂੰ ਪੁੱਛਿਆ, ਕਿਵੇਂ ਹੋਇਆ ਇਹ ਸਭ? ਤੁਸੀਂ ਖੁਦ ਦੱਸੋਗੇ ਜਾਂ ਮੈਂ ਆਪਣੇ ਤਰੀਕੇ ਨਾਲ ਪਤਾ ਕਰਾਂ? ਤਾਂ ਮਨਿੰਦਰ ਦੀ ਮਾਂ ਨੇ ਵੀ ਉੱਚੀ ਆਵਾਜ਼ 'ਚ ਕਿਹਾ, ਵੇਖੋ ਭਾਜੀ, ਤੁਸੀਂ ਕੁੜੀ ਦੇ ਪਿਓ ਹੋ, ਤੁਸੀਂ ਜਰਾ ਆਪੇ 'ਚ ਰਹੋ, ਆਪਣੀ ਔਕਾਤ ਨਾ ਭੁੱਲੋ। ਤੁਸੀਂ ਆਪਣੀ ਕੁੜੀ ਦਾ ਵਿਆਹ ਕਰਕੇ ਉਹਨੂੰ ਵਿਦਾ ਕਰ ਦਿੱਤਾ ਆ, ਹੁਣ ਇਹ ਸਾਡੀ ਜ਼ਿੰਮੇਵਾਰੀ ਆ। ਤੁਸੀਂ ਇਹਦੀ ਚਿੰਤਾ ਨਾ ਹੀ ਕਰੋ ਤਾਂ ਚੰਗਾ ਹੋਊਗਾ। ਬਹੁਤ ਮਾਣ ਸਨਮਾਨ ਕਰ ਲਿਆ ਸੀ ਤੁਹਾਡਾ, ਨਿਕਲੋ ਹੁਣ ਇੱਥੋਂ। ਬਲਜੀਤ ਸਿੰਘ ਨੇ ਵੀ ਮਨਿੰਦਰ ਦੀ ਮਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਤੇ ਕਿਹਾ, ਤੁਸੀਂ ਸ਼ਾਇਦ ਭੁੱਲ ਗਏ ਹੋ ਕਿ ਤੁਸੀਂ ਇੱਕ ਧੀ ਦੇ ਪਿਓ ਨਾਲ ਗੱਲ ਕਰ ਰਹੇ ਹੋ। ਮੈਂ ਯਕੀਨਨ ਇੱਥੋਂ ਜਾਊਂਗਾ, ਪਰ ਆਪਣੀ ਧੀ ਨੂੰ ਨਾਲ ਲੈ ਕੇ। ਇਹ ਕੋਈ ਤੁਹਾਡੀ ਜਾਇਦਾਦ ਨਹੀਂ ਆ ਜਿਹੜਾ ਤੁਸੀਂ ਇਹਦੇ ਨਾਲ ਜਿਵੇਂ ਚਾਹੋ ਉਹੋ ਜਿਹਾ ਸਲੂਕ ਕਰੋ। ਅਸ਼ਨੂਰ ਪੁੱਤ, ਤੂੰ ਘਬਰਾ ਨਾ, ਤੇਰਾ ਮਾਂ ਪਿਓ ਹੁਣ ਤੇਰੇ ਨਾਲ ਆ। ਮਨਿੰਦਰ ਦੀ ਮਾਂ ਨੇ ਗੁੱਸੇ 'ਚ ਕਿਹਾ, ਬਸ ਕਰੋ, ਜੋ ਦਿਲ 'ਚ ਆਉਂਦਾ ਹੈ ਬਸ ਬਕਵਾਸ ਕਰੀ ਜਾਂਦੇ ਹੋ। ਜੇ ਸ਼ਰਾਬ ਦੇ ਨਸ਼ੇ 'ਚ ਮਨਿੰਦਰ ਨੇ ਹੱਥ ਚੁੱਕ ਹੀ ਲਿਆ ਤਾਂ ਕੀ ਹੋ ਗਿਆ? ਆਖਿਰ ਇਹ ਪਤਨੀ ਆ ਇਹਦੀ, ਇੰਨਾ ਤਾਂ ਇਹਨੂੰ ਸਹਿਣਾ ਹੀ ਪਊਗਾ। ਤੈਨੂੰ ਕੀ ਲੋੜ ਸੀ ਹਰ ਗੱਲ ਤੇ ਬਹਿਸ ਕਰਨ ਦੀ? ਆਖਰ ਕੋਈ ਕਦੋਂ ਤੱਕ ਬਰਦਾਸ਼ਤ ਕਰੇ? ਬਲਜੀਤ ਸਿੰਘ ਨੇ ਗੁੱਸੇ 'ਚ ਕਿਹਾ, ਹਾਂ ਭੈਣ ਜੀ, ਬਿਲਕੁਲ ਸਹੀ ਕਿਹਾ ਤੁਸੀਂ, ਕੋਈ ਕਦੋਂ ਤੱਕ ਬਰਦਾਸ਼ਤ ਕਰੂ ਭਲਾ? ਸੁਣਿਆ ਨਾ ਤੂੰ ਅਸ਼ਨੂਰ ਪੁੱਤ, ਜੇ ਕੋਈ ਪਰੇਸ਼ਾਨ ਕਰੇ ਤਾਂ ਚੁੱਪ ਨਹੀਂ ਬਹਿਣਾ ਚਾਹੀਦਾ। ਤੇਰੀ ਸੱਸ ਤੈਨੂੰ ਇੰਨੀ ਵਧੀਆ ਸਿੱਖ ਦਿੰਦੀ ਆ, ਪਰ ਲੱਗਦਾ ਆ ਤੂੰ ਉਹਨਾਂ ਦੀ ਗੱਲ ਨਹੀਂ ਮੰਨਦੀ। ਹੁਣ ਸੱਚ-ਸੱਚ ਦੱਸ ਕਿ ਕੀ ਮਨਿੰਦਰ ਨੇ ਪਹਿਲੀ ਵਾਰ ਤੇਰੇ ਤੇ ਹੱਥ ਚੁੱਕਿਆ ਆ ਜਾਂ ਇਹ ਪਹਿਲਾਂ ਵੀ ਹੋ ਚੁੱਕਾ ਆ? ਅੱਜ ਚੁੱਪ ਨਾ ਰਹੀਂ ਪੁੱਤ, ਬੋਲ, ਜਵਾਬ ਦੇ। ਅਸ਼ਨੂਰ ਨੇ ਰੋਂਦੇ ਹੋਏ ਕਿਹਾ, ਪਾਪਾ, ਇਹ ਪਹਿਲੀ ਵਾਰ ਨਹੀਂ ਆ, ਪਿਛਲੇ 6 ਮਹੀਨਿਆਂ ਤੋਂ ਇਹੋ ਸਿਲਸਿਲਾ ਚੱਲ ਰਿਹਾ ਆ। ਮੈਂ ਮੰਮੀ ਜੀ ਨੂੰ ਵੀ ਦੱਸਿਆ ਸੀ, ਪਰ ਉਹ ਕਹਿੰਦੀ ਆ ਕਿ ਪਤਨੀ ਆ ਤੂੰ, ਸਹਿਣਾ ਤਾਂ ਪਊਗਾ ਹੀ। ਮਨਿੰਦਰ ਨੂੰ ਵੀ ਕਈ ਵਾਰ ਸਮਝਾਇਆ, ਪਰ ਕੋਈ ਅਸਰ ਨਹੀਂ ਹੋਇਆ। ਸੋਚਿਆ ਤੁਹਾਨੂੰ ਦੱਸਾਂ, ਪਰ ਮਨਿੰਦਰ ਨੇ ਧਮਕੀ ਦਿੱਤੀ ਸੀ ਕਿ ਜੇ ਮੈਂ ਕੁਝ ਤੁਹਾਨੂੰ ਦੱਸਿਆ ਤਾਂ ਉਹ ਤੁਹਾਡਾ ਨੁਕਸਾਨ ਕਰੂਗਾ। ਮੈਂ ਕੀ ਕਰਦੀ ਪਾਪਾ, ਮੇਰੀ ਸਮਝ 'ਚ ਕੁਝ ਨਹੀਂ ਆ ਰਿਹਾ ਸੀ। ਅਸ਼ਨੂਰ ਇਹ ਕਹਿ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਫਿਰ ਪਾਪਾ ਨੇ ਅਸ਼ਨੂਰ ਨੂੰ ਆਪਣੇ ਗਲੇ ਨਾਲ ਲਾਇਆ ਤੇ ਉਹਨੂੰ ਸ਼ਾਂਤ ਕਰਾਇਆ ਤੇ ਕਿਹਾ, ਅਸ਼ਨੂਰ ਪੁੱਤ, ਇੱਕ ਗੱਲ ਧਿਆਨ ਨਾਲ ਸੁਣ ਲਾ, ਅੱਤਿਆਚਾਰ ਕਰਨਾ ਤੇ ਸਹਿਣਾ ਦੋਵੇਂ ਗਲਤ ਆ। ਹਜੇ 1.5 ਸਾਲ ਵਿਆਹ ਨੂੰ ਹੋਇਆ ਆ ਤੇ 6 ਮਹੀਨਿਆਂ ਤੋਂ ਇਹ ਸਾਰਾ ਕੁਝ। ਤੂੰ ਇਹਨਾਂ ਦੀ ਗਲਤੀ ਨੂੰ ਲੁਕਾਇਆ ਆ, ਮਤਲਬ ਤੂੰ ਵੀ ਗਲਤ ਹੋ ਗਈ। ਜਦੋਂ ਮਨਿੰਦਰ ਨੇ ਤੇਰੇ ਤੇ ਪਹਿਲੀ ਵਾਰ ਹੱਥ ਚੁੱਕਿਆ ਸੀ ਤਾਂ ਉਦੋਂ ਹੀ ਤੈਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸੀ। ਕੋਲ ਪਿਆ ਜੋ ਵੀ ਤੈਨੂੰ ਮਿਲੇ ਉਹਦੇ ਨਾਲ ਹੀ ਇਹਨੂੰ ਮਾਰਨਾ ਚਾਹੀਦਾ ਸੀ ਤੇ ਇੰਨੀ ਜ਼ੋਰ ਨਾਲ ਮਾਰਨਾ ਚਾਹੀਦਾ ਸੀ ਕਿ ਸਾਹਮਣੇ ਵਾਲੇ ਦੀਆਂ ਚੀਕਾਂ ਨਿਕਲ ਜਾਣ।
ਔਰਤ ਮਰਦ ਦਾ ਭੇਦਭਾਵ ਕਰਕੇ ਤੂੰ ਕਮਜ਼ੋਰ ਨਾ ਬਣ। ਉਦੋਂ ਤੱਕ ਮਾਰ ਜਦੋਂ ਤੱਕ ਤੈਨੂੰ ਮਾਰਨ ਵਾਲਾ ਤੇਰੇ ਸਾਹਮਣੇ ਹੱਥ ਜੋੜ ਕੇ ਮਾਫੀ ਨਾ ਮੰਗ ਲਵੇ। ਮੇਰੀ ਚਿੰਤਾ ਤਾਂ ਬਿਲਕੁਲ ਨਾ ਕਰੀਂ। ਜੇ ਮੈਂ ਆਪਣੀ ਧੀ ਨੂੰ ਡੋਲੀ 'ਚ ਬਿਠਾ ਕੇ ਵਿਦਾ ਕਰ ਸਕਦਾ ਆ ਨਾ, ਤਾਂ ਉਸੇ ਧੀ ਨੂੰ ਤਕਲੀਫ ਦੇਣ ਵਾਲੇ ਨੂੰ ਵੀ ਸਿੱਧਾ ਕਰ ਸਕਦਾ ਆ। ਬਲਜੀਤ ਸਿੰਘ ਦੀਆਂ ਗੱਲਾਂ ਸੁਣ ਕੇ ਮਨਿੰਦਰ ਦੀ ਮਾਂ ਬੁਖਲਾ ਗਈ ਤੇ ਬੋਲੀ, ਬਸ ਕਰੋ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਸਿਖਾਉਂਦੇ ਹੋ ਆਪਣੀ ਧੀ ਨੂੰ? ਤੁਸੀਂ ਕੁੜੀ ਦੇ ਪਿਓ ਹੋ, ਤੁਹਾਨੂੰ ਝੁੱਕ ਕੇ ਰਹਿਣਾ ਚਾਹੀਦਾ ਆ, ਤੇ ਤੁਸੀਂ ਆਕੜ ਵਿਖਾਉਂਦੇ ਹੋ। ਸਾਡੇ ਹੀ ਘਰ ਆ ਕੇ ਮੈਨੂੰ ਤੇ ਮੇਰੇ ਪੁੱਤ ਨੂੰ ਧਮਕੀ ਦਿੰਦੇ ਹੋ। ਤਾਂ ਬਲਜੀਤ ਸਿੰਘ ਨੇ ਵੀ ਕਿਹਾ, ਮੈਂ ਕੁੜੀ ਦਾ ਪਿਓ ਆ, ਕੋਈ ਅਪਰਾਧੀ ਨਹੀਂ ਜੋ ਮੈਂ ਤੁਹਾਡੇ ਸਾਹਮਣੇ ਹਰ ਵੇਲੇ ਝੁਕਿਆ ਰਹਾਂ। ਤੁਸੀਂ ਇੱਕ ਕੁੜੀ ਦੇ ਪਿਓ ਨੂੰ ਨਾ ਪਰਖੋ। ਜੇ ਇੱਕ ਪਾਸੇ ਪਾਣੀ ਵਾਂਗ ਠੰਡਾ ਆ ਨਾ ਕੁੜੀ ਦਾ ਪਿਓ, ਤਾਂ ਦੂਜੇ ਪਾਸੇ ਲੋੜ ਪੈਣ ਤੇ ਜਵਾਲਾਮੁਖੀ ਵੀ ਬਣ ਜਾਂਦਾ ਆ। ਮੈਂ ਆਪਣੀਆਂ ਦੋਵਾਂ ਧੀਆਂ ਤੇ ਪੁੱਤ ਨੂੰ ਬਿਨਾਂ ਭੇਦਭਾਵ ਦੇ ਪਾਲਿਆ ਆ। ਅੱਜ ਤੱਕ ਕਦੀ ਇਹਨਾਂ ਤੇ ਹੱਥ ਨਹੀਂ ਚੁੱਕਿਆ, ਇੱਕ ਖਰੋਚ ਤੱਕ ਨਹੀਂ ਆਉਣ ਦਿੱਤੀ ਮੈਂ ਇਹਨਾਂ ਨੂੰ। ਤੇ ਤੁਸੀਂ ਮੇਰੀ ਧੀ ਦੀ ਇਹ ਹਾਲਤ ਕਰ ਦਿੱਤੀ ਤੇ ਤੁਸੀਂ ਮੇਰੇ ਕੋਲੋਂ ਨਿਮਰਤਾ ਦੀ ਉਮੀਦ ਕਰਦੇ ਹੋ? ਅਸੀਂ ਲੋਕ ਆਪਣੀਆਂ ਧੀਆਂ ਦੇ ਸਾਹਮਣੇ ਸ਼ੁਰੂ ਤੋਂ ਹੀ ਸੰਸਕਾਰ ਦੇ ਸੁਰ ਗਾਉਂਦੇ ਰਹਿੰਦੇ ਹਾਂ। ਉਹਨਾਂ ਨੂੰ ਇੰਨਾ ਸੰਸਕਾਰੀ ਬਣਾ ਦਿੰਦੇ ਹਾਂ ਕਿ ਇਹ ਆਪਣੇ ਸਹੁਰੇ ਘਰ ਜਾ ਕੇ ਪੇਕਿਆਂ ਦੀ ਇੱਜ਼ਤ ਦਾ ਸੋਚ ਕੇ ਸਾਰਾ ਕੁਝ ਚੁੱਪਚਾਪ ਸਹਿੰਦੀਆਂ ਰਹਿੰਦੀਆਂ ਆ। ਇਹ ਕਿਹੋ ਜਿਹੇ ਸੰਸਕਾਰ ਆ ਜਿਹੜੇ ਸਾਡੇ ਬੱਚਿਆਂ ਨੂੰ ਹੀ ਤਕਲੀਫ ਦੇਣ? ਭੈਣ ਜੀ, ਬਹੁਤ ਵੇਖ ਲਿਆ ਤੁਹਾਨੂੰ ਤੇ ਤੁਹਾਡੇ ਮੁੰਡੇ ਦੇ ਗੁਣਾਂ ਨੂੰ ਵੀ। ਹੁਣ ਤੁਸੀਂ ਆਰਾਮ ਨਾਲ ਆਪਣੇ ਮੁੰਡੇ ਨੂੰ ਸਿਖਾਓ ਤੇ ਪੜ੍ਹਾਓ। ਅਸ਼ਨੂਰ ਪੁੱਤ, ਤੂੰ ਚੱਲ ਸਾਡੇ ਨਾਲ। ਮਨਿੰਦਰ ਦੀ ਮਾਂ ਨੇ ਵੀ ਅਸ਼ਨੂਰ ਨੂੰ ਧੱਕਾ ਦਿੰਦੇ ਹੋਏ ਕਿਹਾ, ਹਾਂ ਹਾਂ, ਲੈ ਜਾਓ ਇਹਨੂੰ। ਤੁਹਾਨੂੰ ਕੀ ਲੱਗਦਾ ਆ ਮੇਰੇ ਪੁੱਤ ਨੂੰ ਕੋਈ ਕੁੜੀ ਨਹੀਂ ਮਿਲਣੀ? ਇਹੋ ਜਿਹੇ ਰਿਸ਼ਤਿਆਂ ਦੀ ਤਾਂ ਲਾਈਨ ਲੱਗੀ ਆ ਮੇਰੇ ਪੁੱਤ ਦੇ ਪਿੱਛੇ। ਨਿਕਲ ਜਾਓ ਤੁਸੀਂ ਇੱਥੋਂ। ਤਾਂ ਅਸ਼ਨੂਰ ਦੀ ਮਾਂ ਨੇ ਅਸ਼ਨੂਰ ਨੂੰ ਸੰਭਾਲਦੇ ਹੋਏ ਕਿਹਾ, ਕਿੰਨੀ ਬਦਤਮੀਜ਼ ਜਨਾਨੀ ਆ, ਬੋਲਣ ਦੀ ਵੀ ਅਕਲ ਨਹੀਂ। ਮੈਂ ਤਾਂ ਸ਼ੁਰੂ ਤੋਂ ਹੀ ਜਾਣਦੀ ਸੀ ਇਹਨਾਂ ਨੂੰ ਕਿ ਭਲਾ ਇਹ ਕੱਲੇ ਦਾਜ ਨਾਲ ਇਹਨਾਂ ਦਾ ਢਿੱਡ ਕਿਵੇਂ ਭਰੂਗਾ। ਅਸ਼ਨੂਰ ਦੇ ਪਾਪਾ ਨੇ ਹੱਸਦੇ ਹੋਏ ਕਿਹਾ, ਰਹਿਣ ਦੇ ਅਸ਼ਨੂਰ ਦੀ ਮਾਂ, ਇਹਨਾਂ ਨੂੰ ਖਿਆਲੀ ਪੁਲਾਵ ਪਕਾਉਣ ਦੇ। ਮੈਂ ਵੀ ਵੇਖਦਾ ਆਂ ਕਿ ਆਪਣੇ ਮੁੰਡੇ ਦਾ ਦੂਜਾ ਵਿਆਹ ਕਿਵੇਂ ਕਰਾਉਂਦੀ ਆ ਇਹ ਜਨਾਨੀ। ਚਲੋ ਹੁਣ ਆਪਾਂ ਚੱਲਦੇ ਆਂ। ਤੁਸੀਂ ਤਾਂ ਮਨਿੰਦਰ ਲਈ ਰਿਸ਼ਤਾ ਵੀ ਵੇਖਣਾ ਆ ਨਾ, ਹੁਣ ਵੇਖੋ।
ਮਨਿੰਦਰ ਨੇ ਗੁੱਸੇ 'ਚ ਆ ਕੇ ਅਸ਼ਨੂਰ ਨੂੰ ਆਪਣੇ ਵੱਲ ਖਿੱਚਦੇ ਹੋਏ ਇੱਕ ਥੱਪੜ ਮਾਰ ਦਿੱਤਾ ਤਾਂ ਅਸ਼ਨੂਰ ਦੇ ਪਾਪਾ ਬੋਲੇ, "ਅਸ਼ਨੂਰ ਪੁੱਤ, ਅੱਜ ਤੇਰੇ 'ਚ ਜਿੰਨੀ ਵੀ ਹਿੰਮਤ ਆ ਨਾ, ਓਨੀ ਜ਼ੋਰ ਨਾਲ ਇਹਦੀ ਗੱਲ੍ਹ ਤੇ ਇਹੋ ਜਿਹਾ ਤਮਾਚਾ ਮਾਰ ਜਿਹੜਾ ਇਹਨੂੰ ਸਾਰੀ ਜ਼ਿੰਦਗੀ ਯਾਦ ਰਹੇ। ਮੈਂ ਵੀ ਵੇਖਦਾ ਆ ਤੈਨੂੰ ਹੁਣ ਇੱਥੇ ਕੌਣ ਕੀ ਕਹਿੰਦਾ ਆ।" ਅਸ਼ਨੂਰ ਨੇ ਵੀ ਦੋ ਥੱਪੜ ਮਨਿੰਦਰ ਦੀ ਗੱਲ੍ਹ ਤੇ ਮਾਰ ਦਿੱਤੇ। ਥੱਪੜ ਇੰਨੀ ਜ਼ੋਰ ਨਾਲ ਮਾਰੇ ਕਿ ਉਹ ਜ਼ਮੀਨ ਤੇ ਡਿੱਗ ਗਿਆ। ਬਲਜੀਤ ਸਿੰਘ ਨੇ ਇੱਕ ਸੀਟੀ ਮਾਰੀ ਤੇ ਪੁਲਿਸ ਅੰਦਰ ਆ ਗਈ, ਜਿਹੜੀ ਕਿ ਪਹਿਲਾਂ ਹੀ ਗੇਟ 'ਚ ਖੜ੍ਹੀ ਸੀ। ਇਹ ਸਭ ਬਲਜੀਤ ਸਿੰਘ ਦਾ ਹੀ ਪਲਾਨ ਸੀ। ਪੁਲਿਸ ਨੂੰ ਵੇਖ ਕੇ ਮਨਿੰਦਰ ਤੇ ਉਹਦੀ ਮਾਂ ਦੇ ਰੌਂਗਟੇ ਖੜ੍ਹੇ ਹੋ ਗਏ। ਮਨਿੰਦਰ ਆਉਣ ਵਾਲੇ ਹਾਲਾਤਾਂ ਨੂੰ ਜਾਣ ਗਿਆ ਸੀ ਤੇ ਮਾਂ ਨੂੰ ਇਸ਼ਾਰਾ ਕੀਤਾ ਕਿ ਮਾਂ, ਮਾਫੀ ਮੰਗ ਲਾ, ਨਹੀਂ ਤਾਂ ਆਪਾਂ ਬੁਰਾ ਫਸਾਂਗੇ ਹੁਣ। ਮਨਿੰਦਰ ਤਾਂ ਅਸ਼ਨੂਰ ਦੇ ਪੈਰਾਂ 'ਚ ਡਿੱਗ ਗਿਆ ਤੇ ਮਨਿੰਦਰ ਦੀ ਮਾਂ ਵੀ ਹੱਥ ਜੋੜ ਕੇ ਬੇਨਤੀ ਕਰਨ ਲੱਗੀ। ਬਲਜੀਤ ਸਿੰਘ ਅਸ਼ਨੂਰ ਵੱਲ ਵੇਖਣ ਲੱਗੇ ਤਾਂ ਪੂਰੀ ਹਿੰਮਤ ਦੇ ਨਾਲ ਅਸ਼ਨੂਰ ਨੇ ਕਿਹਾ, "ਤੁਸੀਂ ਇਹ ਹੱਥ ਜੋੜਨ ਵਾਲਾ ਡਰਾਮਾ ਆਪਣੇ ਵਕੀਲ ਦੇ ਸਾਹਮਣੇ ਕਰਿਓ, ਸ਼ਾਇਦ ਤੁਹਾਡਾ ਕੋਈ ਭਲਾ ਹੋ ਜਾਵੇ।" ਫਿਰ ਪੁਲਿਸ ਬੋਲੀ, "ਹੁਣ ਮਾਂ ਪੁੱਤ ਦੋਵੇਂ ਆਰਾਮ ਨਾਲ ਜੇਲ੍ਹ 'ਚ ਬਹਿ ਕੇ ਗਿਆਨ ਵੰਡਿਓ।" ਇੰਨੇ ਨੂੰ ਬਲਜੀਤ ਸਿੰਘ ਵੀ ਬੋਲ ਪਏ, "ਤੇ ਹਾਂ, ਇੰਨਾ ਹੀ ਨਹੀਂ, ਦਾਜ ਤੇ ਜਿੰਨਾ ਖਰਚਾ ਕੀਤਾ ਸੀ ਨਾ ਅਸੀਂ, ਉਹਦੀ ਲਿਸਟ ਵੀ ਮੇਰੇ ਕੋਲ ਆ, ਵਿਆਜ ਸਮੇਤ ਉਹ ਸਾਰਾ ਕੁਝ ਵਾਪਸ ਕਰਨ ਦੀ ਤਿਆਰੀ ਕਰ ਲਿਓ।" ਮਨਿੰਦਰ ਤੇ ਉਹਦੀ ਮਾਂ ਗਿੜਗਿੜਾਉਂਦੇ ਰਹਿ ਗਏ ਤੇ ਪੁਲਿਸ ਉਹਨਾਂ ਦੋਵਾਂ ਨੂੰ ਜੇਲ੍ਹ ਲੈ ਗਈ। ਬਲਜੀਤ ਸਿੰਘ ਆਪਣੀ ਕੁੜੀ ਤੇ ਘਰਵਾਲੀ ਦੇ ਨਾਲ ਸਿਰ ਉੱਚਾ ਕਰਕੇ ਗਰਵ ਨਾਲ ਉੱਥੋਂ ਨਿਕਲ ਗਏ। ਬਲਜੀਤ ਸਿੰਘ ਨੇ ਦੋਵਾਂ ਮਾਂ ਪੁੱਤ ਨੂੰ ਘਰੇਲੂ ਹਿੰਸਾ ਦੇ ਕੇਸ ਵਿੱਚ 2-2 ਸਾਲ ਦੀ ਜੇਲ੍ਹ ਕਰਾ ਦਿੱਤੀ। ਸੋ ਦੋਸਤੋ, ਓਨਾ ਹੀ ਸਹੋ ਜਿੰਨਾ ਮੁਨਾਸਿਬ ਹੋਵੇ। ਜਦੋਂ ਗੱਲ ਤੁਹਾਡੀ ਇੱਜ਼ਤ ਤੇ ਆ ਜਾਵੇ ਤਾਂ ਬੇਝਿਜਕ ਪਲਟਵਾਰ ਕਰੋ। ਆਪਣੀ ਪਰੇਸ਼ਾਨੀ ਆਪਣੇ ਘਰ ਦੱਸੋ, ਦੁਨੀਆ ਦੀ ਨਾ ਸੋਚੋ। ਆਪਣੀ ਆਵਾਜ਼ ਉਦੋਂ ਹੀ ਚੁੱਕੋ ਜਦੋਂ ਤੁਹਾਡੇ ਤੇ ਪਹਿਲੀ ਵਾਰ ਅੱਤਿਆਚਾਰ ਹੋਇਆ ਹੋਵੇ। ਗੱਲ ਵਧਣ ਦੀ ਉਡੀਕ ਨਾ ਕਰੋ। ਚੁੱਪ ਰਹਿਣਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।